ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੀਵਨ ਵਿੱਚ ਚੰਗੇ ਸਮੇਂ ਦੇ ਨਾਲੋਂ ਚੰਗੇ ਇਨਸਾਨਾਂ ਨਾਲ ਰਿਸ਼ਤਾ ਰੱਖੋ, ਕਿਉਂਕਿ ਚੰਗਾ ਇਨਸਾਨ ਚੰਗਾ ਸਮਾਂ ਲਿਆ ਸਕਦਾ ਹੈ, ਪਰ ਯਾਦ ਰੱਖਣਾ ਕਿ ਚੰਗਾ ਸਮਾਂ ਕਦੇ ਚੰਗਾ ਇਨਸਾਨ ਵਾਪਸ ਨਹੀਂ ਲਿਆ ਸਕਦਾ। ਭਗਵਾਨ ਗੌਤਮ ਬੁੱਧ ਦੀ ਅਤੇ ਉਹਨਾਂ ਦੇ ਇੱਕ ਚੇਲੇ ਦੀ ਕਹਾਣੀ। ਭਗਵਾਨ ਗੌਤਮ ਬੁੱਧ ਦੇ ਮੱਠ ਵਿੱਚ ਇਹ ਨਿਯਮ ਸੀ ਕਿ ਜਦੋਂ ਵੀ ਉਹਨਾਂ ਦਾ ਕੋਈ ਚੇਲਾ ਬੁੱਧਤਤਾ ਨੂੰ ਪ੍ਰਾਪਤ ਹੋ ਜਾਂਦਾ ਸੀ ਤਾਂ ਉਸ ਨੂੰ ਕਹਿੰਦੇ ਸਨ ਕਿ ਇੱਕ ਦਿਸ਼ਾ ਵਿੱਚ ਚਲੇ ਜਾਵੋ ਅਤੇ ਉਸ ਦਿਸ਼ਾ ਵਿੱਚ ਇੱਕ ਜਗ੍ਹਾ ਦੱਸਦੇ ਸਨ ਕਿ ਉੱਥੇ ਜਾ ਕੇ ਰਹੋ ਅਤੇ ਨੇੜੇ-ਤੇੜੇ ਦੇ ਲੋਕਾਂ ਦਾ ਗਿਆਨ ਵਧਾਓ, ਉਹਨਾਂ ਦੀ ਆਤਮਾ ਤੇ ਚੇਤਨਾ ਨੂੰ ਜਾਗਰਿਤ ਕਰੋ, ਯਤਨ ਕਰੋ ਉਹਨਾਂ ਨੂੰ ਸੱਚ ਦੇ ਮਾਰਗ ਤੇ ਲਿਆਉਣ ਦਾ। ਉਹਨਾਂ ਦਾ ਇੱਕ ਚੇਲਾ ਸੀ ਜੋ 7-8 ਸਾਲ ਤੋਂ ਮੱਠ ਵਿੱਚ ਰਹਿ ਰਿਹਾ ਸੀ, ਤਪੱਸਿਆ ਕਰ ਰਿਹਾ ਸੀ ਅਤੇ ਇੱਕ ਦਿਨ ਉਹ ਪਰੇਸ਼ਾਨ ਹੋ ਗਿਆ ਕਿ ਮੇਰੇ ਗੁਰਦੇਵ ਨੇ ਮੈਨੂੰ ਅਜੇ ਤੱਕ ਆਦੇਸ਼ ਕਿਉਂ ਨਹੀਂ ਦਿੱਤਾ ਕਿ ਜਾ ਕੇ ਪ੍ਰਵਚਨ ਕਰੋ, ਇੱਥੋਂ ਚਲੇ ਜਾਓ ਤੇ ਆਪਣਾ ਖੁਦ ਦਾ ਆਸ਼ਰਮ ਬਣਾਓ। ਇਸੇ ਗੱਲ ਤੇ ਨਾਰਾਜ਼ ਹੋ ਕੇ ਉਹ ਭਗਵਾਨ ਗੌਤਮ ਬੁੱਧ ਦੇ ਕੋਲ ਗਿਆ ਅਤੇ ਜਾ ਕੇ ਕਹਿਣ ਲੱਗਿਆ ਕਿ ਗੁਰੂਦੇਵ, ਮੇਰੀ ਤਪੱਸਿਆ ਵਿੱਚ ਅਜਿਹੀ ਕੀ ਕਮੀ ਰਹਿ ਗਈ ਕਿ ਮੈਂ ਅਜੇ ਤੱਕ ਚੰਗੀ ਤਰ੍ਹਾਂ ਗਿਆਨ ਨਹੀਂ ਪ੍ਰਾਪਤ ਕੀਤਾ, ਕਿਉਂਕਿ ਤੁਸੀਂ ਮੈਨੂੰ ਅਜੇ ਤੱਕ ਆਦੇਸ਼ ਨਹੀਂ ਦਿੱਤਾ ਕਿ ਕਿਸੇ ਦੂਜੀ ਜਗ੍ਹਾ ਜਾ ਕੇ ਗਿਆਨ ਵੰਡੋ। ਕੀ ਮੈਂ ਬੁੱਧਤਾ ਨੂੰ ਪ੍ਰਾਪਤ ਨਹੀਂ ਹੋਇਆ? ਗੌਤਮ ਬੁੱਧ ਨੇ ਉਸ ਨੂੰ ਕਿਹਾ ਕਿ ਸੁਣੋ, ਤੈਨੂੰ ਥੋੜ੍ਹਾ ਹੋਰ ਸਮਾਂ ਲੱਗੇਗਾ, ਓਨਾ ਸਮਾਂ ਇੱਥੇ ਹੀ ਬਤੀਤ ਕਰਨਾ ਪਵੇਗਾ। ਤਾਂ ਉਹ ਚਿੜ ਗਿਆ, ਕਹਿਣ ਲੱਗਾ ਕਿ ਗੁਰੂਦੇਵ, ਤੁਹਾਡੇ ਗਿਆਨ ਵਿੱਚ ਕਮੀ ਰਹਿ ਗਈ ਹੈ, ਤੁਸੀਂ ਮੈਨੂੰ ਗਿਆਨ ਨਹੀਂ ਦੇ ਸਕੇ। ਭਗਵਾਨ ਗੌਤਮ ਬੁੱਧ ਨੂੰ ਲੱਗਿਆ ਕਿ ਇਹ ਸਮਝੇਗਾ ਨਹੀਂ, ਇਸ ਲਈ ਗੌਤਮ ਬੁੱਧ ਨੇ ਕਿਹਾ, ਠੀਕ ਹੈ, ਕੱਲ੍ਹ ਸਵੇਰ ਪੂਰਬ ਦਿਸ਼ਾ ਵਿੱਚ ਇੱਕ ਪਿੰਡ ਹੈ, ਉੱਥੇ ਜਾਣਾ ਅਤੇ ਉੱਥੇ ਜਾ ਕੇ ਭਿਕਸ਼ਾ ਲੈ ਕੇ ਵਾਪਸ ਆਉਣਾ। ਪੂਰਾ ਦਿਨ ਉੱਥੇ ਹੀ ਬਿਤਾਉਣਾ ਅਤੇ ਕੋਸ਼ਿਸ਼ ਕਰਨਾ ਉੱਥੋਂ ਦੇ ਲੋਕਾਂ ਨੂੰ ਥੋੜ੍ਹਾ ਬਹੁਤ ਗਿਆਨ ਵੰਡਣ ਦੀ ਅਤੇ ਮੈਨੂੰ ਆ ਕੇ ਦੱਸਣਾ ਕਿ ਅਨੁਭਵ ਕਿਵੇਂ ਦਾ ਰਿਹਾ। ਉਹ ਚੇਲਾ ਬਹੁਤ ਖੁਸ਼ ਹੋਇਆ, ਉਸ ਨੂੰ ਲੱਗਿਆ ਕਿ ਬਸ ਹੁਣ ਤਾਂ ਗੱਲ ਬਣ ਗਈ, ਹੁਣ ਮੈਨੂੰ ਆਦੇਸ਼ ਮਿਲ ਗਿਆ ਹੈ। ਉਹ ਸਵੇਰੇ ਸਵੇਰੇ ਉਸ ਪਿੰਡ ਵਿੱਚ ਗਿਆ ਭਿਕਸ਼ਾ ਮੰਗਣ ਲਈ ਪੂਰਬ ਦਿਸ਼ਾ ਵਿੱਚ। ਸ਼ਾਮ ਨੂੰ ਜਦੋਂ ਆਇਆ, ਪੱਟੀ ਬੰਨ੍ਹੀ ਹੋਈ ਸੀ, ਹੱਥਾਂ ਪੈਰਾਂ ਤੇ ਸੱਟਾਂ ਦੇ ਨਿਸ਼ਾਨ ਸਨ। ਭਗਵਾਨ ਬੁੱਧ ਨੇ ਕਿਹਾ, ਇਹ ਕੀ ਹਾਲ ਬਣਾ ਲਿਆ ਹੈ? ਤੇ ਗੌਤਮ ਬੁੱਧ ਨੇ ਉਸ ਨੂੰ ਦਵਾਈ ਦਿੱਤੀ, ਮੱਲ੍ਹਮ ਪੱਟੀ ਕੀਤੀ। ਤਾਂ ਉਸਨੇ ਦੱਸਿਆ ਕਿ ਤੁਸੀਂ ਕਿਹੋ ਜਿਹੇ ਪਿੰਡ ਵਿੱਚ ਮੈਨੂੰ ਭੇਜ ਦਿੱਤਾ, ਉੱਥੇ ਜਦ ਮੈਂ ਭਿਕਸ਼ਾ ਮੰਗੀ ਤਾਂ ਲੋਕ ਮੈਨੂੰ ਗਾਲ੍ਹਾਂ ਦੇਣ ਲੱਗੇ, ਉੱਥੋਂ ਭਜਾਉਣ ਲੱਗੇ, ਡਾਂਟਣ ਲੱਗੇ, ਗੁੱਸੇ ਹੋਏ। ਉੱਥੇ ਸਿਰਫ ਇੱਕ ਆਦਮੀ ਨੇ ਮੈਨੂੰ ਭਿਕਸ਼ਾ ਦਿੱਤੀ ਅਤੇ ਉਸਨੇ ਜ਼ਮੀਨ ਤੇ ਗੇਰ ਕੇ ਭਿਕਸ਼ਾ ਦਿੱਤੀ ਅਤੇ ਕਿਹਾ ਕਿ ਲੈ ਜਾਓ ਇਸ ਨੂੰ।
ਇੰਨੇ ਬੁਰੇ ਪਿੰਡ ਵਿੱਚ ਜਿੱਥੇ ਲੋਕ ਅਗਿਆਨੀ ਹਨ, ਉਹਨਾਂ ਦੇ ਕੋਲ ਤੁਸੀਂ ਮੈਨੂੰ ਭੇਜ ਦਿੱਤਾ ਕਿ ਗਿਆਨ ਵੰਡੋ। ਤੁਸੀਂ ਮੈਨੂੰ ਕੱਲ੍ਹ ਨੂੰ ਕਿਸੇ ਹੋਰ ਪਿੰਡ ਵਿੱਚ ਭੇਜਣਾ, ਮੈਂ ਉੱਥੇ ਜਾ ਕੇ ਗਿਆਨ ਦੇ ਕੇ ਆਵਾਂਗਾ। ਭਗਵਾਨ ਗੌਤਮ ਬੁੱਧ ਮੁਸਕਰਾਏ, ਕਿਉਂਕਿ ਉਹਨਾਂ ਨੂੰ ਤਾਂ ਪਤਾ ਸੀ ਕਿ ਇਹ ਕੁਝ ਕਰ ਨਹੀਂ ਪਾਵੇਗਾ। ਅਗਲੇ ਦਿਨ ਉਸ ਨੂੰ ਕਿਹਾ ਕਿ ਠੀਕ ਹੈ, ਤੂੰ ਕਿਤੇ ਹੋਰ ਚਲੇ ਜਾਣਾ, ਪਰ ਇੱਕ ਦਿਨ ਦੇ ਬਾਅਦ ਜਾਣਾ, ਇੱਕ ਦਿਨ ਹੋਰ ਆਸ਼ਰਮ ਵਿੱਚ ਰੁਕੇ ਰਹਿ। ਇਸ ਵਾਰ ਉਸਨੇ ਆਪਣੇ ਕਿਸੇ ਹੋਰ ਚੇਲੇ ਨੂੰ ਉਸ ਪਿੰਡ ਵਿੱਚ ਭੇਜਿਆ ਜਿੱਥੇ ਇਸ ਨੂੰ ਭੇਜਿਆ ਸੀ ਅਤੇ ਸ਼ਾਮ ਨੂੰ ਜਦੋਂ ਉਹ ਚੇਲਾ ਆਇਆ ਤਾਂ ਉਸਦੀ ਵੀ ਉਹੀ ਹਾਲਤ ਸੀ, ਹੱਥਾਂ ਪੈਰਾਂ 'ਤੇ ਸੱਟ ਲੱਗੀ ਹੋਈ ਸੀ। ਭਗਵਾਨ ਗੌਤਮ ਬੁੱਧ ਨੇ ਪਹਿਲੇ ਚੇਲੇ ਦੇ ਸਾਹਮਣੇ ਦੂਜੇ ਨੂੰ ਪੁੱਛਿਆ, ਕੀ ਹੋਇਆ? ਤਾਂ ਉਸਨੇ ਕਿਹਾ, ਪ੍ਰਭੂ, ਜਿਸ ਪਿੰਡ ਵਿੱਚ ਤੁਸੀਂ ਮੈਨੂੰ ਭੇਜਿਆ ਉੱਥੇ ਦੇ ਲੋਕ ਬਹੁਤ ਭੋਲੇ ਭਾਲੇ ਹਨ, ਭਿਕਸ਼ਾ ਦੇ ਹੀ ਨਹੀਂ ਰਹੇ ਸਨ। ਇੱਕ ਵਿਅਕਤੀ ਨੇ ਮੈਨੂੰ ਜ਼ਮੀਨ 'ਤੇ ਗੇਰ ਕੇ ਭਿਕਸ਼ਾ ਦਿੱਤੀ, ਮੈਂ ਸਵੀਕਾਰ ਕਰ ਲਈ ਅਤੇ ਉਸ ਨੂੰ ਆਸ਼ੀਰਵਾਦ ਦਿੱਤਾ ਕਿ ਤੇਰਾ ਕਲਿਆਣ ਹੋਵੇ। ਤਾਂ ਉਹ ਚੌਂਕ ਗਿਆ ਅਤੇ ਮੈਨੂੰ ਕਹਿਣ ਲੱਗਾ ਕਿ ਤੁਸੀਂ ਅਜੀਬ ਇਨਸਾਨ ਹੋ, ਮੈਂ ਤੈਨੂੰ ਜ਼ਮੀਨ 'ਤੇ ਗੇਰ ਕੇ ਭਿਕਸ਼ਾ ਦੇ ਰਿਹਾ ਹਾਂ ਤੇ ਤੂੰ ਮੈਨੂੰ ਕਲਿਆਣ ਹੋ ਦਾ ਆਸ਼ੀਰਵਾਦ ਦੇ ਰਿਹਾ ਹੈ। ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਆਪਣੇ ਕਰਤੱਵ ਨਿਭਾਵਾਂਗਾ, ਤੁਸੀਂ ਵੀ ਬੜੇ ਦਾਨੀ ਹੋ, ਤੁਸੀਂ ਘੱਟੋ ਘੱਟ ਮੈਨੂੰ ਦਾਨ ਤਾਂ ਦਿੱਤਾ, ਤਾਂ ਮੇਰਾ ਫਰਜ਼ ਬਣਦਾ ਹੈ ਕਿ ਮੈਂ ਤੁਹਾਨੂੰ ਆਸ਼ੀਰਵਾਦ ਦੇਵਾਂ, ਕਲਿਆਣ ਹੋਵੇ ਤੁਹਾਡਾ, ਅਜਿਹਾ ਕਹਿਣ ਦਾ। ਉਸ ਤੋਂ ਬਾਅਦ ਜਦੋਂ ਮੈਂ ਉੱਥੋਂ ਨਿਕਲ ਰਿਹਾ ਸੀ ਤਾਂ ਮੈਂ ਦੇਖਿਆ ਕਿ ਇੱਕ ਬੱਚਾ ਉਸ ਪਿੰਡ ਵਿੱਚ ਬਿਮਾਰ ਸੀ। ਮੈਂ ਜੰਗਲ ਵਿੱਚ ਗਿਆ ਤਾਂ ਉੱਥੋਂ ਜੜੀਆਂ ਬੂਟੀਆਂ ਲੈ ਕੇ ਆ ਰਿਹਾ ਸੀ, ਤਾਂ ਉੱਥੋਂ ਦੇ ਲੋਕਾਂ ਨੇ, ਕਬੀਲੇ ਵਾਲਿਆਂ ਨੇ ਫੜ ਲਿਆ ਅਤੇ ਕਿਹਾ ਕਿ ਜੜੀਆਂ ਬੂਟੀਆਂ ਕਿੱਥੇ ਲਿਜਾ ਰਿਹਾ ਹੈ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਨੂੰ ਛੱਡ ਦੇਵੋ, ਇੱਕ ਛੋਟੇ ਬੱਚੇ ਦੀ ਮਦਦ ਕਰਨੀ ਹੈ, ਉਸ ਦੇ ਲਈ ਦਵਾਈ ਲਿਜਾ ਰਿਹਾ ਹਾਂ। ਤਾਂ ਜੋ ਲੋਕ ਸੀ ਉਹਨਾਂ ਨੇ ਮੈਨੂੰ ਆਉਣ ਦਿੱਤਾ। ਜਦੋਂ ਮੈਂ ਪਿੰਡ ਵਿੱਚ ਵਾਪਸ ਆ ਕੇ ਉਸ ਬੱਚੇ ਦੀ ਮੱਲ੍ਹਮ ਪੱਟੀ ਕਰ ਰਿਹਾ ਸੀ ਤਾਂ ਪਿੰਡ ਵਾਲੇ ਮੇਰੇ 'ਤੇ ਹਮਲਾ ਕਰਨ ਲੱਗੇ। ਤਾਂ ਉਸ ਇੱਕ ਮਾਤਰ ਦਾਨੀ ਵਿਅਕਤੀ ਨੇ, ਜਿਸ ਨੇ ਜ਼ਮੀਨ 'ਤੇ ਗੇਰ ਕੇ ਮੈਨੂੰ ਭਿਕਸ਼ਾ ਦਿੱਤੀ ਸੀ, ਉਸ ਨੇ ਪਿੰਡ ਵਾਲਿਆਂ ਨੂੰ ਰੋਕਿਆ ਅਤੇ ਕਿਹਾ ਕਿ ਇਹ ਠੀਕ ਵਿਅਕਤੀ ਹੈ, ਇਸ ਨੂੰ ਕੰਮ ਕਰਨ ਦੇਵੋ। ਜਦੋਂ ਮੈਂ ਜੜੀ ਬੂਟੀ ਲਗਾਈ ਤਾਂ ਬੱਚਾ ਠੀਕ ਹੋ ਗਿਆ। ਪੂਰੇ ਪਿੰਡ ਵਾਲੇ ਮੇਰੇ ਲਈ ਤਾੜੀਆਂ ਵਜਾਉਣ ਲੱਗੇ ਅਤੇ ਕਹਿਣ ਲੱਗੇ ਕਿ ਕੱਲ੍ਹ ਫੇਰ ਆਉਣਾ। ਗੁਰੂਦੇਵ, ਮੈਨੂੰ ਕੱਲ੍ਹ ਫੇਰ ਉਸੇ ਪਿੰਡ ਵਿੱਚ ਭੇਜਣਾ, ਬਹੁਤ ਭੋਲੇ ਭਾਲੇ ਲੋਕ ਹਨ, ਸਮਝਦੇ ਨਹੀਂ ਹਨ, ਬਸ ਪਿਆਰ ਬਹੁਤ ਹੈ। ਇਸ ਵਾਰ ਕੋਸ਼ਿਸ਼ ਕਰਾਂਗਾ ਥੋੜ੍ਹਾ ਹੋਰ ਪਿਆਰ ਅਤੇ ਗਿਆਨ ਉਹਨਾਂ ਤੱਕ ਪਹੁੰਚਾਉਣ ਦਾ। ਉਹ ਗਿਆਨੀ ਤਾਂ ਹਨ ਪਰ ਬਸ ਅਣਜਾਣ ਲੋਕਾਂ ਨਾਲ ਗੱਲ ਕਰਨ ਤੋਂ ਡਰਦੇ ਹਨ। ਉਹ ਜੋ ਪਹਿਲਾ ਚੇਲਾ ਸੀ, ਜੋ ਇੱਕ ਦਿਨ ਪਹਿਲਾਂ ਉਸ ਪਿੰਡ ਵਿੱਚ ਗਿਆ ਸੀ, ਉਹ ਸੁਣ ਰਿਹਾ ਸੀ ਅਤੇ ਸਮਝ ਰਿਹਾ ਸੀ ਅਤੇ ਫਿਰ ਭਗਵਾਨ ਗੌਤਮ ਬੁੱਧ ਦੇ ਚਰਨਾਂ ਵਿੱਚ ਡਿੱਗ ਗਿਆ ਤੇ ਕਹਿਣ ਲੱਗਾ, ਗੁਰੂਦੇਵ, ਕਮੀ ਮੇਰੇ ਵਿੱਚ ਹੀ ਸੀ, ਤੁਸੀਂ ਗਿਆਨ ਤਾਂ ਬਹੁਤ ਸਾਰਾ ਦਿੱਤਾ ਪਰ ਮੈਂ ਆਪਣੇ ਆਚਰਣ ਵਿੱਚ ਨਹੀਂ ਢਾਲ ਪਾਇਆ।
ਆਪਣੇ ਹੰਕਾਰ ਨੂੰ ਉੱਪਰ ਰੱਖਿਆ ਅਤੇ ਉਸੇ ਪਿੰਡ ਦੇ ਲੋਕਾਂ ਨੂੰ ਪਹਿਚਾਣ ਨਹੀਂ ਸਕਿਆ। ਉੱਥੋਂ ਦੇ ਲੋਕਾਂ ਤੋਂ ਮਾਰ ਖਾ ਕੇ ਵਾਪਸ ਆ ਗਿਆ। ਮਾਰ ਤਾਂ ਇਹਨਾਂ ਨੇ ਵੀ ਖਾਧੀ, ਪਰ ਇਹਨਾਂ ਦਾ ਹੰਕਾਰ ਮਿਟ ਚੁੱਕਿਆ ਹੈ ਅਤੇ ਇਹ ਸਮਝ ਚੁੱਕੇ ਹਨ ਕਿ ਲੋਕ ਭੋਲੇ-ਭਾਲੇ ਹਨ। ਸਾਨੂੰ ਉਹਨਾਂ ਨਾਲ ਅਲੱਗ ਢੰਗ ਨਾਲ ਵਿਹਾਰ ਕਰਨਾ ਹੋਵੇਗਾ, ਆਪਣੇ ਗਿਆਨ ਨੂੰ ਆਚਰਣ ਵਿੱਚ ਢਾਲ ਕੇ ਪਹੁੰਚਾਉਣਾ ਹੋਵੇਗਾ। ਇਸ ਕਹਾਣੀ ਦਾ ਸਾਰ ਇਹ ਕਹਿੰਦਾ ਹੈ ਕਿ ਚੰਗਾ ਇਨਸਾਨ ਬਣਨ 'ਤੇ ਧਿਆਨ ਦੇਵੋ, ਚੰਗਾ ਸਮਾਂ ਆਪਣੇ ਆਪ ਚੱਲ ਕੇ ਆਵੇਗਾ। ਅਸੀਂ ਚੰਗਾ ਸਮਾਂ ਲਿਆਉਣਾ ਚਾਹੁੰਦੇ ਹਾਂ, ਪਰ ਇੱਕ ਚੰਗਾ ਇਨਸਾਨ ਬਣਨਾ ਨਹੀਂ ਚਾਹੁੰਦੇ। ਸਾਰੀ ਕਮੀ, ਸਾਰੀ ਗੜਬੜ ਬਸ ਇੱਥੇ ਹੀ ਹੋ ਜਾਂਦੀ ਹੈ। ਧੰਨਵਾਦ।